ਅਗਲੇ ਪੰਜਵੇਂ ਸਵਈਏ 'ਚ ਉਹ ਗੱਲ ਕਰਦੇ ਨੇ, ਸੁਧ ਸਿਪਾਹ ਦੁਰੰਤ ਦਬਾ ਸੁਸਾਜ ਸਨਾਹ ਦੁਰਜਾਨ ਦਲੈਂਗੇ, ਭਾਰੀ ਗੁਮਾਨ ਭਰੇ ਮਨ ਮੈਂ ਕਰ ਪਰਬਤ ਪੰਖ ਹਲੈ ਨਾ ਹਲੈਂਗੇ। ਤੋਰ ਅਰੀਰ ਮਰੋਰ ਮਵਾਸਨ ਮਾਤੇ ਮਤੰਗਨ ਮਾਨ ਮਲੈਂਗੇ, ਸ਼੍ਰੀਪਤ ਸ਼੍ਰੀ ਭਗਵਾਨ ਕਿਰਪਾ ਬਿਨ ਤਿਆਗ ਜਹਾਨ ਨਿਦਾਨ ਚਲੈਂਗੇ। ਅੱਛਾ, ਸੁੱਧ ਸਿਪਾਹ ਕਹਿੰਦੇ ਕੋਈ ਐਸਾ ਸਿਪਾਹੀ ਸੈਨਿਕ ਹੋਵੇ, ਦੁਰੰਤ ਦਬਾ ਸੁਸਾਜ ਸਨਾਹ ਦੁਰਜਾਨ ਦਲੇਂਗੇ, ਦੁਰਜਨਾਂ ਨੂੰ, ਆਪਣੇ ਦੁਸ਼ਮਣਾਂ ਨੂੰ ਦਲ ਦੇਵੇ, ਖਤਮ ਕਰ ਦੇਵੇ, ਭਿਆਨਕ ਲੜਾਈ ਲੜਦਾ ਹੋਵੇ ਐਸਾ ਕੋਈ ਸੈਨਿਕ। ਭਾਰੀ ਗੁਮਾਨ ਭਰੇ ਮਨ ਮੇ ਕਰ ਪਰਬਤ ਪੰਖ ਹਲੇ ਨਾ ਹਲੈਂਗੇ। ਕਹਿੰਦੇ ਇੰਨਾ ਗੁਮਾਨ ਭਰਿਆ ਹੋਵੇ ਉਸ ਦੇ ਅੰਦਰ, ਕਹਿੰਦੇ ਪਹਾੜ ਵੀ ਹਿੱਲ ਜਾਵੇ ਪਰ ਉਹ ਨਾ ਹਿੱਲੇ, ਲੜਾਈ ਦੇ ਮੈਦਾਨ 'ਚ ਕਿਸੇ ਤੋਂ ਹਿਲਾਇਆ ਨਾ ਜਾ ਸਕੇ, ਪਹਾੜ ਵੀ ਹਿੱਲ ਜਾਵੇ। ਤੋਰ ਅਰੀਰ ਮਰੋਰ ਮਵਾਸਣ ਮਾਤੇ ਮਤੰਗਨ ਮਾਨ ਮਲੈਂਗੇ। ਮਸਤੇ ਹੋਏ ਸੈਨਾ ਦੇ ਜਾਂ ਉਹਨਾਂ ਦੇ ਹਾਥੀਆਂ ਘੋੜਿਆਂ ਨੂੰ ਸਾਰਿਆਂ ਨੂੰ ਮਲ ਕੇ ਰੱਖ ਦੇਵੇ। ਕਿਸੇ ਬਹੁਤ ਬਾਹੂਬਲੀ ਯੋਧੇ ਦੀ ਗੱਲ ਕਰਕੇ ਉਦਾਹਰਨ ਦਿੱਤੀ ਹੋਈ ਆ। ਸ਼੍ਰੀਪਤ ਸ਼੍ਰੀ ਭਗਵਾਨ ਕਿਰਪਾ ਬਿਨ ਤਿਆਗ ਜਹਾਨ ਨਿਦਾਨ ਚਲੇਂਗੇ। ਕਹਿੰਦਾ ਸ਼੍ਰੀਪਤੀ ਆ ਜਿਹੜਾ ਸਾਰਿਆਂ ਤੋਂ ਉੱਤੇ ਆ, ਸ੍ਰੇਸ਼ਟ ਆ, ਸ਼੍ਰੀ ਭਗਵਾਨ ਆ, ਜਿਸ ਦੀ ਕਿਰਪਾ ਨਾਲ ਇਹ ਸਾਰਾ ਸੰਸਾਰ ਚੱਲ ਰਿਹਾ, ਉਹਦੀ ਕਿਰਪਾ ਬਿਨਾਂ ਜੇ ਉਹ ਸਾਹ ਨਾ ਦਵਾਵੇ ਤਾਂ ਉਹ ਇੱਕ ਚੁਟਕੀ ਦੇ ਵਿੱਚ ਖਤਮ ਹੋ ਜਾਵੇ, ਐਡਾ ਸੂਰਮਾ। ਤਿਆਗ ਜਹਾਨ ਨਿਦਾਨ ਚਲੇਂਗੇ, ਜਿਹੜਾ ਆਪਣੇ ਆਪ ਨੂੰ ਐਡਾ ਬਲਵਾਨ ਮੰਨਦਾ ਵੀ ਸਾਰਿਆਂ ਦੇ ਮਾਣ ਮਲ ਦੇਵੇ, ਪਹਾੜ ਵੀ ਹਿੱਲ ਜਾਣ ਪਰ ਉਹ ਨਾ ਹਿੱਲੇ ਲੜਾਈ ਦੇ ਮੈਦਾਨ 'ਚ, ਹਾਰੇ ਨਾ ਕਿਸੇ ਤੋਂ। ਉਹਦੀ ਕਿਰਪਾ ਬਿਨਾਂ ਜੇ ਉਹ ਸਾਹ ਨਾ ਦਵਾਵੇ, ਚੁਟਕੀ ਦੇ ਵਿੱਚ ਖਤਮ ਹੋ ਜਾਵੇ, ਐਡਾ ਸੂਰਮਾ।